ਖਿੜੇ ਫੁੱਲ ਨੂੰ ਪਤਾ ਨਹੀਂ ਹੁੰਦਾ ਕਿ ਮੰਦਰ ਜਾਣਾ ਕਿ ਕਬਰਾਂ ਤੇ। ਖਿੜੇ ਫੁੱਲ ਨੂੰ ਪਤਾ ਨਹੀਂ ਹੁੰਦਾ ਮੰਦਰ ਜਾਣਾ ਕਿ ਕਬਰਾਂ ਤੇ। ਗੁੰਦ ਕੇ ਕਿਸੇ ਦਾ ਹਾਰ ਬਣਨਾ ਕਿ ਰੁਲਣਾ ਹੈਗਾ ਸੜਕਾਂ ਤੇ। ਖਿੜਿਆ ਫੁੱਲ ਤਾਂ ਹੱਸਦਾ ਹੈ, ਰੋਂਦਾ ਨਹੀਂ ਮੁਰਝਾਵਣ ਤੇ। ਨਹੀਂ ਕਰਦਾ ਉਹ ਗਿਲਾ ਕਿਸੇ ਤੇ, ਸੋਚਦਾ ਕੀ ਫਾਇਦਾ ਪਛਤਾਵਣ ਤੇ। ਨਹੀਂ ਕਰਦਾ ਉਹ ਗਿਲਾ ਕਿਸੇ ਤੇ, ਸੋਚਦਾ ਕੀ ਫਾਇਦਾ ਪਛਤਾਵਣ ਤੇ। ਅੰਤ ਨੂੰ ਤਾਂ ਮਿੱਟੀ ਹੋਣਾ, ਅੰਤ ਨੂੰ ਤਾਂ ਮਿੱਟੀ ਹੋਣਾ, ਫਿਰ ਕੀ ਫਾਇਦਾ ਪਛਤਾਵਣ ਤੇ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ। ਧੰਨਵਾਦ।